ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾੜੀ ਮੇਘਾ। ਇੱਥੇ ਗੱਲਬਾਤ ਕਰਦੇ ਹਾਂ ਬਾਬਾ ਜੀਵਨ ਸਿੰਘ ਜੀ ਬਾਰੇ। ਵੀਰ ਗੁਰਸਾਹਿਬ ਸਿੰਘ ਜੀ ਤੁਹਾਨੂੰ ਦੱਸਣਗੇ ਇਹਨਾਂ ਦੇ ਇਤਿਹਾਸ ਬਾਰੇ।
ਬਾਬਾ ਜੀ, ਇੱਥੋਂ ਲੰਘ ਰਹੇ ਹਾਂ ਤੁਹਾਡੇ ਨਗਰ ਦੇ ਵਿੱਚੋਂ ਤੇ ਆਪ ਬਾਬਾ ਜੀਵਨ ਸਿੰਘ ਦੇ ਇਤਿਹਾਸ ਬਾਰੇ ਪੁੱਛਣਾ ਚਾਹੁੰਦੇ ਹਾਂ। ਬੋਰਡ ਲੱਗਾ ਸੀ ਤੇ ਇੱਥੇ ਪਹਿਲਾਂ ਛੋਟੀ ਜਿਹੀ ਬਿਲਡਿੰਗ ਸੀ, ਕੋਈ ਇੱਕ ਅੱਧਾ ਕਮਰਾ ਸੀ, ਤੇ ਅੱਜ ਤੁਸੀਂ ਗੁਰਦੁਆਰਾ ਤਿਆਰ ਕਰ ਰਹੇ ਹੋ। ਇਹਦੇ ਬਾਰੇ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਕੀ ਸੇਵਾਵਾਂ ਤੁਸੀਂ ਸ਼ੁਰੂ ਕੀਤੀਆਂ, ਕਿੱਥੋਂ ਤੁਸੀਂ ਸ਼ੁਰੂ ਕੀਤਾ ਤੇ ਗਾਂਹ ਚੱਲਿਆ ਅੱਗੇ, ਇਹਦੇ ਬਾਰੇ ਦੱਸੋ।
ਇਸ ਜਗ੍ਹਾ ਨੂੰ ਅੱਜ ਤੋਂ ਤਕਰੀਬਨ 20-21 ਸਾਲ ਪਹਿਲਾਂ ਪੰਚਾਇਤ ਨੇ ਜਿਹੜਾ ਇੱਕ ਜੰਜ ਘਰ ਤੌਰ ਤੇ, ਧਰਮਸ਼ਾਲਾ ਤੌਰ ਤੇ ਜਿਹੜਾ ਦਾਨ ਕੀਤਾ ਸੀ। ਫਿਰ ਸਹਿਜੇ ਸਹਿਜੇ ਇਸ ਦੀਆਂ ਸੇਵਾਵਾਂ ਚੱਲਦੀਆਂ ਰਹੀਆਂ। ਫਿਰ ਤਕਰੀਬਨ ਅੱਜ ਤੋਂ ਕੋਈ ਸਾਲ ਕੁ ਪਹਿਲਾਂ ਇੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਹੋਇਆ। ਫਿਰ ਤੁਸੀਂ ਵੇਖਿਆ ਕਿ ਜਿਹੜੀ ਦਰਬਾਰ ਦੀ ਇਮਾਰਤ ਹੈ, ਇਹਦੀ ਹਾਲਤ ਬਹੁਤ ਨਾਜ਼ੁਕ ਸੀ। 25 ਕੁ ਫੁੱਟ ਦਾ ਇਹ ਕਮਰਾ ਹੈ। ਚਲੋ ਸੇਵਾਦਾਰਾਂ ਨੇ ਬੜੀ ਮਿਹਨਤ ਮੁਸ਼ੱਕਤ ਕੀਤੀ, ਅੱਜ ਤੱਕ ਇਸ ਪਾਵਨ ਸਥਾਨ ਨੂੰ, ਜਗ੍ਹਾ ਨੂੰ ਸੰਭਾਲਿਆ, ਸਾਰਾ ਨਗਰ ਸੇਵਾ ਕਰਦਾ ਰਿਹਾ। ਸੋ ਬਾਅਦ ਦੇ ਵਿੱਚ ਇੱਥੇ ਵੇਖਿਆ ਕਿ ਜਿਹੜੀ ਇਮਾਰਤ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਸਤਿਕਾਰ ਜਿਹੜਾ ਹੈ, ਉਹ ਪੂਰਨ ਤੌਰ ਤੇ ਸਤਿਕਾਰਯੋਗ ਨਹੀਂ ਹੈ। ਜਦੋਂ ਬਾਰਿਸ਼ਾਂ ਹੁੰਦੀਆਂ ਸੀ, ਉਹ ਛੱਤ ਵੀ ਸਿਮ ਜਾਂਦੀ ਸੀ। ਇਸ ਵਾਸਤੇ ਮਨ ਦੇ ਵਿੱਚ ਵਿਚਾਰ ਆਈ, ਸੰਗਤ ਦੇ ਨਾਲ ਵਿਚਾਰ ਕੀਤੀ ਤੇ ਫਿਰ ਇਹ ਪਾਵਨ ਸਥਾਨ ਬੜੀ ਛੇਤੀ ਦੇ ਨਾਲ ਸਿੱਖ ਸੰਗਤਾਂ ਨੇ ਵੱਡਾ ਸਹਿਯੋਗ ਦਿੱਤਾ। ਪਿਛਲੇ ਸਾਲ ਤਕਰੀਬਨ ਤਕਰੀਬਨ ਜੂਨ ਕੁ ਮਹੀਨੇ ਦੇ ਵਿੱਚ 2024 ਦੇ ਵਿੱਚ ਇਸ ਦਰਬਾਰ ਦੀ ਨੀਂਹ ਰੱਖੀ ਗਈ ਤੇ ਹੁਣ ਤਕਰੀਬਨ ਮਈ ਦਾ ਮਹੀਨਾ ਚੱਲ ਰਿਹਾ 2025 ਦਾ, ਤੇ ਇੰਨੇ ਸਮੇਂ ਦੇ ਵਿੱਚ 9-10 ਮਹੀਨਿਆਂ ਦੇ ਵਿੱਚ ਸਾਰੀ ਇਮਾਰਤ ਤਿਆਰ ਹੋ ਕੇ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਤਿਆਰੀ ਚੱਲ ਰਹੀ ਹੈ, ਸੇਵਾ ਚੱਲ ਰਹੀ, ਅੱਧੇ ਤੋਂ ਜ਼ਿਆਦਾ ਜਿਹੜਾ ਕਾਰਜ ਹੈ ਉਹ ਮੁਕੰਮਲ ਹੋ ਚੁੱਕਾ ਹੈ। ਤੇ ਰੀਝ ਹੈ ਦਿਲ ਦੀ, ਸ਼ਰਧਾ ਹੈ, ਪਿਆਰ ਹੈ ਕਿ ਛੇਤੀ ਦੇ ਨਾਲ ਇਹ ਪਾਵਨ ਇਮਾਰਤ ਤਿਆਰ ਹੋ ਗਈ ਤੇ ਛੇਤੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਜਿਹੜਾ ਸਰੂਪ ਹੈ, ਉਹ ਸੋਹਣੀ ਇਮਾਰਤ ਦਰਬਾਰ ਦੇ ਵਿੱਚ ਸਤਿਗੁਰੂ ਜੀ ਦਾ ਪਾਵਨ ਪ੍ਰਕਾਸ਼ ਕੀਤਾ ਜਾਵੇ। ਇਸ ਵਾਸਤੇ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਚੱਲ ਰਹੀਆਂ ਨੇ। ਇਸ ਤਰ੍ਹਾਂ ਇਹ ਜਿਹੜੀ ਸੇਵਾ ਇਹ ਸਾਰੀ ਸ਼ੁਰੂ ਹੋਈ ਹੈ।
ਇਹ ਬਾਬਾ ਜੀ, ਜਿਹੜੀ ਇਮਾਰਤ ਤਿਆਰ ਸ਼ੁਰੂ ਹੋਈ ਆ, ਇਹ ਪਹਿਲ ਕਦਮੀ ਕਿਹਨੇ ਕੀਤੀ ਤੇ ਤੁਹਾਡੇ ਕਿਹਦੇ ਅੰਡਰ ਮਤਲਬ ਇਹ ਗੁਰਦੁਆਰੇ ਜਿਹੜੀ ਬਿਲਡਿੰਗ ਤਿਆਰ ਹੋਈ ਆ, ਕੌਣ ਅੱਗੇ ਲੱਗ ਕੇ ਸੇਵਾ ਕਰਵਾ ਰਿਹਾ ਹੈ ਤੇ ਕੌਣ ਕੌਣ ਹੁੰਗਾਰਾ ਭਰ ਰਿਹਾ ਹੈ?
ਇਹ ਜੀ ਪਹਿਲ ਕਦਮੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੀਤੀ ਹੈ, ਕਿਉਂਕਿ ਪਾਵਨ ਬਾਣੀ ਦਾ ਫਰਮਾਨ ਹੈ ਕਿ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼। ਜੋ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਰੋਜੀ ਦਿੰਦਾ ਹੈ, ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਦੇ ਸਤਿਕਾਰ ਨੂੰ ਮੁੱਖ ਰੱਖਣਾ। ਬਾਕੀ ਜਿਹੜੀ ਸੇਵਾ ਹੈ, ਉਹ ਬੜੇ ਲੰਮੇ ਸਮੇਂ ਤੋਂ ਸਾਰੀ ਹੀ ਇੱਕ ਪ੍ਰਬੰਧਕ ਕਮੇਟੀ ਦੇ ਤੌਰ ਤੇ, ਸੇਵਾਦਾਰ ਕਮੇਟੀ ਦੇ ਤੌਰ ਤੇ, ਜਿਨ੍ਹਾਂ ਦੀ ਅਗਵਾਈ ਸਰਦਾਰ ਗੁਰਦਿਆਲ ਸਿੰਘ ਜੀ ਸੂਬੇਦਾਰ ਸਾਹਿਬ ਬੜੇ ਲੰਮੇ ਸਮੇਂ ਤੋਂ ਕਰ ਰਹੇ ਨੇ।
ਉਹ ਸੇਵਾਦਾਰ ਤੌਰ ਤੇ, ਮੁੱਖ ਸੇਵਾਦਾਰ ਤੇ ਸੇਵਾ ਕਰਦੇ ਨੇ। ਬਾਕੀ ਕਾਫੀ ਸੇਵਾਦਾਰ ਜੋ ਕਮੇਟੀ ਦੇ ਵਿੱਚ ਹਾਜ਼ਰ ਨੇ। ਸੋ ਦਾਸ ਨੇ ਨਾਲ ਥੋੜ੍ਹਾ ਜਿਹਾ ਉਦਮ ਕਰਕੇ ਤੇ ਸਿੱਖ ਸੰਗਤਾਂ ਨੂੰ ਅਪੀਲ ਕਰਕੇ, ਬੇਨਤੀ ਕਰਕੇ ਇਹ ਸਾਰੀ ਜਿਹੜੀ ਸੇਵਾ ਹੈ ਉਹ ਕਰਵਾਈ ਤੇ ਨਾਲ ਹੁਣ ਜਿਹੜੀ ਸੇਵਾ ਅੱਗੇ ਚੱਲ ਰਹੀ ਹੈ।
ਇਹ ਬਾਬਾ ਜੀ, ਜਿਹੜਾ ਪਿੰਡ ਦੇ ਸਹਿਯੋਗ ਤੋਂ ਇਲਾਵਾ ਬਾਹਰੋਂ ਜਾਂ ਸਹਿਯੋਗ ਜਾਂ ਕਿਸੇ ਹੋਰ ਨੇ ਵੀ ਸਹਿਯੋਗ ਕੀਤਾ ਹੈ? ਕਿਉਂਕਿ ਬਿਲਡਿੰਗ ਤਿਆਰ ਕਰਨੀ ਕੋਈ ਸੌਖੀ ਗੱਲ ਨਹੀਂ ਆ, ਇਹਦੇ ਵਾਸਤੇ ਮਾਇਆ ਵੱਧ ਤੋਂ ਵੱਧ ਇਕੱਠੀ ਕਰਨੀ ਪੈਂਦੀ ਆ। ਇਹਦੇ ਬਾਰੇ ਥੋੜ੍ਹਾ ਦੱਸੋ।
ਉਹ ਵੀਰ ਗੁਰਲਾਲ ਸਿੰਘ ਜੀ, ਵੇਖੋ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਿਸ ਕਾ ਕਾਰਜ ਤਿਨੀ ਕੀਆ ਮਾਨਸ ਕਾ ਵਿਚਾਰਾ, ਰਾਮ ਦੇ ਮਹਾਂਵਾਕਾਂ ਅਨੁਸਾਰ ਸਾਡੇ ਕੋਲ ਕੋਈ ਜੋਗ ਮਾਇਆ ਨਹੀਂ ਸੀ। ਤਕਰੀਬਨ ਮੇਰੇ ਨਾਲ ਸਿੰਘ ਬੈਠੇ ਨੇ, ਪ੍ਰਧਾਨ ਸਾਹਿਬ ਸਾਡੇ ਥੋੜ੍ਹੇ ਜਿਹੇ ਠੀਕ ਨਹੀਂ, ਤੇ ਇਸ ਵਾਸਤੇ ਨਾ 20,000 ਰੁਪਈਏ ਤੋਂ ਸਾਰੀ ਸੇਵਾ ਸ਼ੁਰੂ ਹੋਈ ਸੀ। ਤੇ ਇੱਥੇ ਕੋਈ ਇੱਟ ਵੱਟਾ ਪਹਿਲੀ ਇਮਾਰਤ ਦੀਆਂ ਪਈਆਂ ਸਨ ਕੁਝ ਪਾਸਿਓਂ, ਜਿਸ ਤਰ੍ਹਾਂ ਜਿੱਥੇ ਵੀ ਇਹਨਾਂ ਨੂੰ ਸੇਵਾ ਮਿਲਦੀ ਰਹੀ ਹੈ, ਕੋਈ ਇੱਟ ਦੀ ਮਿਲ ਗਈ, ਕੁਛ ਵੀ ਉਹ ਲਿਆ ਕੇ ਇੱਥੇ ਇਕੱਠਾ ਕਰਦੇ ਰਹੇ। ਉਹਨਾਂ ਇੱਟਾਂ ਨੂੰ ਵੇਖਿਆ ਪਈਆਂ ਨੂੰ, ਮਨ ਬਣਿਆ ਕਿ ਚਲੋ ਆਪਾਂ ਇਸ ਤਰ੍ਹਾਂ ਕਰਦੇ ਹਾਂ, ਦਰਬਾਰ ਦੀ ਨੀਂਹ ਭਰਦੇ ਹਾਂ। ਤੇ ਫਿਰ ਗੁਰੂ ਨੇ ਇੰਨੀ ਮਿਹਰ ਕੀਤੀ ਹੈ, ਵਿਚਾਰ ਕਰੀਏ ਲੰਮੇਰਾ ਸਮਾਂ ਹੋ ਜਾਵੇਗਾ। ਇੱਥੇ 40,000 ਇੱਟ ਜਿਹੜੀ ਹੈ ਇਸ ਬਿਲਡਿੰਗ ਨੂੰ ਲੱਗੀ ਹੈ, ਪਰ ਗੁਰੂ ਦੀ ਬਖਸ਼ਿਸ਼ ਹੈ ਵੀ ਇੱਕ ਵੀ ਇੱਟ ਜਿਹੜੀ ਅਸੀਂ ਮੁੱਲ ਨਹੀਂ ਲੈ ਕੇ ਆਏ। ਰੇਤਾ, ਬਜਰੀ, ਸੀਮੈਂਟ, ਬਹੁਤ ਬਹੁਤ ਜ਼ਿਆਦਾ ਸੰਗਤ ਨੇ ਸਹਿਯੋਗ। ਸਭ ਤੋਂ ਪਹਿਲਾਂ ਧੰਨਵਾਦ ਨਗਰ ਦੀਆਂ ਸਿੱਖ ਸੰਗਤਾਂ ਨੇ ਵੱਡਾ ਸਹਿਯੋਗ ਦਿੱਤਾ, ਸਾਡੇ ਫੌਜੀ ਵੀਰਾਂ ਨੇ ਵੱਡਾ ਸਹਿਯੋਗ ਦਿੱਤਾ, ਵਿਦੇਸ਼ਾਂ ਵਿੱਚ ਰਹਿੰਦੇ ਵੀਰਾਂ ਨੇ ਸਹਿਯੋਗ ਦਿੱਤਾ ਤੇ ਸਾਡੇ ਇਲਾਕੇ ਦੇ ਜਿੰਨੇ ਵੀ ਸੰਤ ਮਹਾਂਪੁਰਸ਼ ਨੇ ਉਹਨਾਂ ਨੂੰ ਅਸੀਂ ਸਾਰੀ ਸੰਗਤ ਨੇ ਜਾ ਕੇ ਪਿਆਰ ਨਾਲ ਬੇਨਤੀ ਕੀਤੀ। ਕਿਸੇ ਨੇ ਸਰੀਆ, ਕਿਸੇ ਨੇ ਸੀਮੈਂਟ, ਕਿਸੇ ਨੇ ਬਜਰੀ, ਇਸ ਤਰ੍ਹਾਂ ਕਰਕੇ ਨਾਮ ਲਈਏ ਬੜੀ ਲੰਮੀ ਲਿਸਟ ਬਣਦੀ ਹੈ, ਪਰ ਸਾਰਿਆਂ ਨੇ ਵੱਡਾ ਸਹਿਯੋਗ ਦੇ ਕੇ ਅੱਜ ਤੱਕ ਜਿਹੜੀ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ ਤੇ ਅੱਜ ਤੱਕ ਚੱਲਦੀ ਰਹੀ।
ਪਿੰਡ 'ਚ ਹੀ ਬਾਬਾ ਜੀ ਹੋਰ ਵੀ ਗੁਰਦੁਆਰੇ ਨੇ ਇਤਿਹਾਸਕ ਕੋਈ ਜਾਂ?
ਹਾਂਜੀ, ਗੁਰਦੁਆਰਾ ਸਾਹਿਬ ਬੜੀ ਗੁਰੂ ਦੀ ਬਖਸ਼ਿਸ਼ ਹੈ। ਆਪਣਾ ਨਗਰ ਮਾੜੀ ਮੇਘਾ, ਜਿਹੜਾ ਪਹਿਲਾਂ ਕਦੇ ਜ਼ਿਲ੍ਹਾ ਲਾਹੌਰ ਵੱਜਦਾ ਸੀ, ਮਾਝੇ ਦਾ ਨਗਰ ਹੈ, ਤਰਨਤਾਰਨ ਜ਼ਿਲ੍ਹਾ ਹੈ। ਤੇ ਇਤਿਹਾਸ ਇੱਥੋਂ ਦਾ ਕਿ ਬਾਹਰ ਖੇਤਾਂ ਦੇ ਵਿੱਚ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਬਾਡੀ, ਉਹਨਾਂ ਦਾ ਪਾਵਨ ਦਰ ਸਥਾਨ ਹੈ, ਜਿਨ੍ਹਾਂ ਨੇ ਕਦੇ ਸਮੇਂ ਦੀ ਲੋੜ ਦੇ ਅਨੁਸਾਰ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਸਿੱਖ ਕੌਮ ਨੂੰ ਹੁਕਮ ਕੀਤਾ ਸੀ ਕਿ ਸੋਹਣੇ ਸ਼ਸਤਰ ਤੇ ਚੰਗੀਆਂ ਜਵਾਨੀਆਂ, ਘੋੜੇ, ਹਾਥੀ ਲੈ ਕੇ ਸਾਡੇ ਕੋਲ ਆਓ, ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਦੇ ਵਿੱਚ। ਫਿਰ ਉਦੋਂ ਉਸ ਹੁਕਮ ਨੂੰ ਮੰਨਦਿਆਂ ਹੋਇਆਂ ਸਤਿਕਾਰਯੋਗ ਬਾਬਾ ਸੁੱਖਾ ਸਿੰਘ ਜੀ ਬਾਡੀ, ਉਹਨਾਂ ਨੇ ਖੰਡੇ ਤਿਆਰ ਕੀਤੇ, ਚੱਕਰ ਤਿਆਰ ਕੀਤੇ, ਬਾਟੇ ਤਿਆਰ ਕੀਤੇ। ਇਤਿਹਾਸ ਗਵਾਹੀ ਭਰਦਾ ਹੈ ਕਿ ਜਦੋਂ ਫਿਰ ਪਾਤਸ਼ਾਹ ਜੀ ਨੇ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਣਾ ਕੀਤੀ ਹੈ, ਉਸ ਖੰਡੇ ਤੇ ਬਾਟੇ ਦੇ ਨਾਲ ਉਹ ਅੰਮ੍ਰਿਤ ਤਿਆਰ ਹੋਇਆ ਤੇ ਖਾਲਸਾ ਪੰਥ ਦੀ ਸਾਜਣਾ ਹੋਈ। ਤੇ ਦੂਸਰਾ ਪਾਵਨ ਸਥਾਨ ਸਿੱਖ ਕੌਮ ਦੇ ਤੀਸਰੇ ਥੰਮ ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ, ਸ਼ਹੀਦ ਬਾਬਾ ਸ਼ਾਮ ਸਿੰਘ ਜੀ ਅਟਾਰੀ ਵਾਲੇ। ਤੇ ਜਦੋਂ ਸਭਰਾਵਾਂ ਦੀ ਜੰਗ ਤੇ ਅੰਗਰੇਜ਼ਾਂ ਦੇ ਨਾਲ ਲੜਾਈ ਹੋਈ ਹੈ, ਉਸ ਵਕਤ ਬਾਬਾ ਸੰਤਾ ਸਿੰਘ ਜੀ ਸ਼ਹੀਦ, ਉਹ ਬਾਬਾ ਸ਼ਾਮ ਸਿੰਘ ਜੀ ਦੇ ਜਥੇ ਦੇ ਵਿੱਚ ਨਾਲ ਰਲ ਕੇ ਉਹਨਾਂ ਸਭਰਾਵਾਂ ਦੇ ਜੰਗ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਉਹ ਵੀ ਸਥਾਨ ਬਾਹਰ ਖੇਤਾਂ ਦੇ ਵਿੱਚ, ਜਿਸ ਦੀ ਸਮੁੱਚੀ ਸੇਵਾ ਸਤਿਕਾਰਯੋਗ ਬਾਬਾ ਹਰਪਾਲ ਸਿੰਘ ਜੀ ਅਤੇ ਸਾਰੀਆਂ ਸੰਗਤਾਂ ਕਰਵਾ ਰਹੀਆਂ ਨੇ। ਬਾਬਾ ਸ਼ਹੀਦਾਂ ਦੀ ਬਾਬਾ ਸੁੱਖਾ ਸਿੰਘ ਜੀ ਬਾਡੀ, ਉਹਨਾਂ ਦੀ ਜਿਹੜੀ ਸੇਵਾ ਹੈ ਉਹ ਨਗਰ ਦੀ ਬੜੇ ਸੁਚੱਜੇ ਢੰਗ ਦੇ ਨਾਲ ਸਮੂਹ ਪ੍ਰਬੰਧਕ ਕਮੇਟੀ ਤੇ ਸਾਰਾ ਨਗਰ ਸੇਵਾ ਕਰ ਰਿਹਾ।
ਇਹ ਬਾਬਾ ਜੀ ਜੋ ਛੋਟੇ ਬੱਚੇ ਤੁਹਾਡੇ ਕੋਲ ਆਣ ਕੇ ਸੰਥਿਆ ਲੈ ਰਹੇ ਜਾਂ ਸੇਵਾ ਕਰ ਰਹੇ, ਇਹਨਾਂ ਨੂੰ ਕੀ ਤੁਸੀਂ ਗੁਰਮਤਿ ਦੇ ਰਹੇ ਜੇ ਵੱਧ ਤੋਂ ਵੱਧ?
ਹਾਂਜੀ, ਸਭ ਤੋਂ ਵੱਡਾ ਸਹਿਯੋਗ ਵੀਰ ਗੁਰਲਾਲ ਸਿੰਘ ਜੀ ਇਹੋ ਹੀ ਸਾਨੂੰ ਮਿਲਿਆ ਤੇ ਇਹੋ ਸਾਡੀ ਆਸ ਸੀ, ਕਿਉਂਕਿ ਗੁਰੂ ਘਰ ਹੋਰ ਵੀ ਨੇ, ਸਤਿਕਾਰਯੋਗ ਨੇ, ਪਰ ਸੱਚ ਜਾਣਿਓ ਜੇ ਇੱਥੇ ਬਾਬਾ ਜੀਵਨ ਸਿੰਘ ਜੀ ਦੇ ਨਾਲ ਰਿਲੇਟਡ ਘਰ ਨੇ। ਪਹਿਲਾਂ ਬਾਬਾ ਜੀਵਨ ਸਿੰਘ ਜੀ ਦਾ ਸਿਰਫ ਸਥਾਨ ਜ਼ਰੂਰ ਸੀ, ਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀ। ਤੇ ਫਿਰ ਮਨੋਰਥ ਇਹ ਬਣਿਆ ਵੀ ਆਪਾਂ ਇਸ ਨੂੰ ਇਕੱਲਾ ਗੁਰਦੁਆਰਾ ਸਾਹਿਬ ਦਾ ਰੂਪ ਨਹੀਂ, ਇਹਨੂੰ ਆਪਾਂ ਅਕੈਡਮੀ ਦਾ ਰੂਪ ਦੇਣਾ ਹੈ। ਇਸ ਵਾਸਤੇ ਸਾਨੂੰ ਖੁਸ਼ੀ ਹੋਈ ਹੈ, ਵੀਰ ਜੀ ਨਾਲ ਬੈਠੇ ਨੇ, ਪਰਲੀ ਸਾਈਡ ਤੇ ਬਾਬਾ ਪਾਲ ਸਿੰਘ ਜੀ ਬੈਠੇ ਨੇ। ਇਹ ਸਾਰੇ ਵੀਰ ਜਿਹੜੇ ਨੇ ਜਦੋਂ ਤੋਂ ਸੇਵਾ ਸ਼ੁਰੂ ਹੋਈ ਹੈ ਇਹਨਾਂ ਨੇ ਅੰਮ੍ਰਿਤ ਛਕਿਆ। ਤਕਰੀਬਨ ਤਕਰੀਬਨ ਬਾਬਾ ਜੀਵਨ ਸਿੰਘ ਜੀ ਦੇ ਵਾਰਸਾਂ ਦੇ ਵਿੱਚੋਂ ਜਦੋਂ ਤੋਂ ਸੇਵਾ ਚੱਲੀ ਹੈ 35-40 ਸਿੰਘ ਤੇ 30-35 ਜਿਹੜੇ ਬੱਚੇ ਛੋਟੇ ਛੋਟੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਕੋਈ ਪਤਾ ਨਹੀਂ ਸੀ, ਇਤਿਹਾਸ ਬਾਰੇ ਕੋਈ ਪਤਾ ਨਹੀਂ ਸੀ, ਅੱਜ ਜੁੜ ਕੇ ਸਾਰੀ ਸੇਵਾ ਗੁਰੂ ਘਰ ਦੀ ਕਰ ਰਹੇ ਨੇ। ਤੇ ਮਨ ਦਾ ਮਨੋਰਥ ਹੈ ਕਿ ਗੁਰਦੁਆਰਾ ਸਾਹਿਬ ਤਿਆਰ ਹੁੰਦਾ ਹੈ, ਇੱਥੇ ਬੱਚਿਆਂ ਨੂੰ ਗੱਤਕੇ ਦੀ ਸਿਖਲਾਈ, ਕਵੀਸ਼ਰੀ ਦੀ ਸਿਖਲਾਈ, ਕਿਉਂਕਿ ਤੁਸੀਂ ਜਾਣਦੇ ਹੋ ਕਵੀਸ਼ਰੀ ਕਲਾ ਦੇ ਨਾਲ ਵੀ ਦਾਸ ਜੁੜਿਆ ਤੇ ਉਹ ਵੀ ਬੱਚਿਆਂ ਨੂੰ ਕਵੀਸ਼ਰੀ ਕਲਾ ਦੀ ਸਿਖਲਾਈ, ਕਥਾ ਦੀ ਸਿਖਲਾਈ, ਗੁਰਬਾਣੀ ਦੀ ਸੰਥਿਆ, ਕੀਰਤਨ ਦੀ ਸਿਖਲਾਈ, ਇਹ ਸਾਰੀ ਸੰਥਿਆ ਬੱਚਿਆਂ ਨੂੰ ਕਰਵਾਈ ਜਾਵੇਗੀ।
ਠੀਕ ਹੈ, ਤੁਸੀਂ ਕੋਈ ਵੱਡੇ ਪੱਧਰ ਤੇ ਕਵੀਸ਼ਰੀ ਵੀ ਕਰਦੇ ਜਾਂ ਕਿੱਥੋਂ ਤੱਕ ਪਹੁੰਚੇ ਜੇ ਹੁਣ ਤੱਕ?
ਹਾਂਜੀ, ਉਹ ਵੀ ਗੁਰੂ ਪਾਤਸ਼ਾਹ ਦੀ ਮਿਹਰ ਹੈ, ਜਿੱਥੇ ਗੁਰੂ ਘਰ ਦੀ ਸੇਵਾ ਦੇ ਨਾਲ ਨਾਲ ਤੇ ਕਵੀਸ਼ਰੀ ਕਲਾ ਦੇ ਨਾਲ ਵੀ ਜੁੜਿਆਂ ਨੂੰ ਤਕਰੀਬਨ 12 ਸਾਲ ਹੋ ਗਏ ਨੇ। ਪਰਉਪਕਾਰ ਹੈ ਸਤਿਕਾਰਯੋਗ ਗਿਆਨੀ ਅਮਰਜੀਤ ਸਿੰਘ ਜੀ ਸੋਹਰਾ ਕਵੀਸ਼ਰੀ ਕਲਾ ਦੇ ਵਿੱਚ ਜਿਹੜੇ ਮੇਰੇ ਉਸਤਾਦ ਨੇ, ਤੇ ਹੁਣ ਬੜਿਆਂ ਵੀਰਾਂ ਦੇ ਨਾਲ ਹਾਜ਼ਰੀ ਭਰੀ ਇਹਨਾਂ 12 ਸਾਲਾਂ ਦੇ ਵਿੱਚ। ਅੱਜ ਸਾਡੇ ਨਗਰ ਦੀਆਂ ਹੀ ਬੱਚੀਆਂ ਗੁੱਡੀਆਂ ਮੇਰੇ ਨਾਲ ਹਾਜ਼ਰੀ ਭਰਦੀਆਂ ਨੇ। ਸਤਿਗੁਰੂ ਕਿਰਪਾ ਕਰੇ, ਬੜੇ ਪਿਆਰ ਸਤਿਕਾਰ ਦੇ ਨਾਲ ਸਾਰਾ ਕਾਰਜ ਗੁਰੂ ਦੀ ਮਿਹਰ ਦੇ ਨਾਲ ਚੱਲ ਰਿਹਾ।
ਇਹ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਕੀ ਸੰਦੇਸ਼ ਪਹੁੰਚਾਉਣਾ ਚਾਹੁੰਦੇ ਜੇ ਜੋ ਤੁਹਾਡੇ ਲਈ ਸਹਿਯੋਗ ਦਾ ਕਾਰਨ ਬਣ ਸਕੇ?
ਸਹਿਯੋਗ ਵੀਰ ਜੀ ਇੱਕ ਵਿਚਾਰ ਹੈ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਹੈ, ਕਿਉਂਕਿ ਇਹ ਤੋਂ ਪਹਿਲਾਂ ਚਲੋ ਆਪਾਂ ਤੇ ਕੁਝ ਨਹੀਂ ਕਰਨ ਵਾਲੇ, ਪਰਮਾਤਮਾ ਕਰਨ ਵਾਲਾ ਹੈ। ਇੱਕ ਕਲਸੀਆਂ ਨਗਰ ਦੇ ਵਿੱਚ ਵੀ, ਦੋਦੇ ਕਲਸੀਆਂ ਨਗਰ ਦੇ ਵਿੱਚ ਵੀ ਗੁਰੂ ਘਰ ਦੀ ਇਮਾਰਤ ਬੜੀ ਹੌਲੀ ਸੀ, ਮਨ ਬਣਿਆ, ਉੱਥੋਂ ਦੀ ਵੀ ਸੇਵਾ ਚੱਲੀ। ਤੇ ਫਿਰ ਸੱਚ ਜਾਣਿਓ ਜੇ ਇੱਕ ਮਨ 'ਚ ਵਿਚਾਰ ਜੀ ਵੀ ਆਉਂਦੀ ਹੈ ਕਿ ਚਲੋ ਆਪਾਂ ਜ਼ਿਆਦਾਤਰ ਵੇਖਦੇ ਹਾਂ ਗੁਰੂ ਘਰਾਂ ਦੀਆਂ ਜਿਹੜੀਆਂ ਹਾਲਤਾਂ, ਕਈਆਂ ਗੁਰੂ ਘਰਾਂ ਦੀਆਂ ਜਿੱਥੇ ਬਹੁਤਾ ਆਮਦਨ ਦਾ ਸਰੋਤ ਨਹੀਂ ਹੈ, ਉੱਥੇ ਹਾਲਤਾਂ ਥੋੜ੍ਹਾ ਖਸਤਾ ਨੇ। ਤੇ ਮਨ ਬਣਿਆ ਕਿ ਜਿਹੜੇ ਜਿਹੜੇ ਗੁਰੂ ਘਰਾਂ ਦੀ ਇਮਾਰਤ ਜਾਂ ਉੱਥੇ ਕੋਈ ਆਮਦਨ ਦਾ ਸਰੋਤ ਜ਼ਿਆਦਾ ਨਹੀਂ ਹੈਗਾ, ਕਰਨਾ ਸੰਗਤ ਨਹੀਂ ਹੁੰਦਾ ਹੈ, ਪਰ ਉਤਸ਼ਾਹ ਦੇ ਕੇ ਉਹਨਾਂ ਗੁਰੂ ਘਰਾਂ ਦੀਆਂ ਇਮਾਰਤਾਂ ਨੂੰ ਸੋਹਣਾ ਬਣਾਈਏ, ਜਿੱਥੇ ਜਿੱਥੇ ਕੋਈ ਜ਼ਿਆਦਾ ਸੰਗਤਾਂ ਦਾ ਸਹਿਯੋਗ ਘੱਟ ਹੈ, ਮਾਇਆ ਦੀ ਆਮਦਨ ਘੱਟ ਹੈ। ਇਸ ਵਾਸਤੇ ਇਹੋ ਵਿਚਾਰ ਬਣੀ ਸੀ ਕਿ ਬਾਬਾ ਜੀ ਦੀ ਜਿਹੜੀ ਛੋਟੀ ਜਿਹੀ ਬਿਲਡਿੰਗ ਹੈ ਇਹਨੂੰ ਸੋਹਣੀ ਬਣਾ ਕੇ ਸੋਹਣਾ ਦਰਬਾਰ ਦਾ ਰੂਪ ਦਿੱਤਾ ਜਾਵੇ। ਤੇ ਅੱਜ ਉਹ ਸੇਵਾ ਚੜ੍ਹਦੀ ਕਲਾ ਦੇ ਨਾਲ ਚੱਲ ਰਹੀ ਹੈ ਤੇ ਬਸ ਥੋੜ੍ਹਾ ਜਿਹਾ ਹੀ ਕਾਰਜ ਰਹਿ ਗਿਆ ਹੈ, ਥੱਲੇ ਟਾਇਲ ਲੱਗਣ ਦਾ, ਰੰਗ ਰੋਗਣ ਦਾ, ਪੱਥਰ ਦਾ ਕਾਰਜ ਹੋ ਕੇ ਫਿਰ ਸਤਿਗੁਰੂ ਕਿਰਪਾ ਕਰੇ, ਫਿਰ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਇਸ ਦਰਬਾਰ ਦੇ ਵਿੱਚ ਆ ਜਾਵੇ। ਸੋ ਮੈਂ ਧੰਨਵਾਦ ਕਰਦਾ ਤੁਸੀਂ ਪਹੁੰਚੇ ਹੋ, ਕਿਉਂਕਿ ਤੁਸੀਂ ਦੱਸਿਆ ਹੈ ਕਿ ਸਭ ਤੋਂ ਪਹਿਲਾਂ ਅਸੀਂ ਇਸ ਦਰਬਾਰ ਨੂੰ ਵੇਖ ਕੇ ਗਏ ਸੀ, ਇਮਾਰਤ ਨੂੰ ਵੇਖ ਕੇ ਗਏ ਸੀ। ਧੰਨਵਾਦ ਕਰਦਾ ਕਿ ਤੁਹਾਨੂੰ ਖੁਸ਼ੀ ਹੋਈ ਇਸ ਗੱਲ ਦੀ, ਤੁਹਾਡੀ ਵੀ ਸੋਚ ਸੀ ਕਿ ਗੁਰੂ ਦੀ ਦਰਬਾਰ ਦੀ ਜਿਹੜੀ ਇਮਾਰਤ ਹੈ ਪ੍ਰਕਾਸ਼ ਵਾਸਤੇ ਸੋਹਣੀ ਬਣਨੀ ਚਾਹੀਦੀ ਸੀ, ਉਹ ਬਣੀ ਹੈ। ਆ ਵੇਖੋ, ਛੇਤੀ ਦੇ ਨਾਲ ਆ ਨਿਸ਼ਾਨ ਸਾਹਿਬ ਦੀ ਸੇਵਾ ਸਰਦਾਰ ਅਮਰੀਕ ਸਿੰਘ ਜੀ ਸਮੁੱਚੇ ਪਰਿਵਾਰ ਨੇ ਕਰਵਾਈ ਹੈ ਤੇ ਇਸ ਤਰ੍ਹਾਂ ਵੱਡੀਆਂ ਸੇਵਾਵਾਂ ਸਾਰੇ ਸਿੰਘ ਕਰਵਾ ਰਹੇ ਨੇ। ਤੇ ਮੈਂ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਚੱਲ ਕੇ ਆਏ ਹੋ ਸਾਡੇ ਨਗਰ ਦੇ ਵਿੱਚ ਤੇ ਸਾਰੀ ਸੰਗਤ ਦੇ ਨਗਰ ਦੇ ਵੱਲੋਂ ਤੁਹਾਡਾ ਧੰਨਵਾਦ ਹੈ। ਨਾਲ ਮੈਂ ਧੰਨਵਾਦ ਕਰਦਾ ਹਾਂ ਕਿ ਜਿਸ ਪੰਚਾਇਤ ਨੇ ਪਹਿਲਾਂ ਇਹ ਜਗ੍ਹਾ ਦਿੱਤੀ ਤੇ ਅੱਜ ਦੀ ਜਿਹੜੀ ਪੰਚਾਇਤ ਹੈ ਉਹਨਾਂ ਦੇ ਵੱਲੋਂ, ਕਿਉਂਕਿ ਮੈਂ ਆਮਦਨ ਦੀ ਗੱਲ ਕੀਤੀ, ਸਾਨੂੰ ਤਕਰੀਬਨ ਤਕਰੀਬਨ ਜਿਹੜੀ 4.5 ਕਿੱਲੇ ਪੈਲੀ ਹੈ ਉਹ ਪੰਚਾਇਤ ਦੀ ਸੀ ਤੇ ਉਹਨਾਂ ਨੇ ਫਿਰ ਗੁਰੂ ਘਰ ਬਣਦਾ ਵੇਖ ਕੇ ਉਹਨਾਂ ਨੇ ਆਖਿਆ ਚਲੋ ਇਸ ਦੇ ਨਾਲ ਗੁਰੂ ਘਰ ਦੀ ਆਮਦਨ ਵਧੇਗੀ। ਉਹ ਵੀ ਜਿਹੜੀ ਜ਼ਮੀਨ ਹੈ ਉਹ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨੂੰ ਦੇ ਕੇ ਤੇ ਉਸ ਦੇ ਨਾਲ ਤੇ ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਸੇਵਾ ਚੱਲ ਰਹੀ ਹੈ। ਮੈਂ ਆਪ ਜੀ ਦਾ, ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਸਾਰਿਆਂ।